ਸਲਾਮ ਅਲੈਕੁਮ ਦੋਸਤੋ, ਮੈਂ ਤੁਹਾਡਾ ਆਪਦਾ ਅਬਦੁਲ ਪਰਵੇਜ਼ ਖਾਨ ਸੰਗਰੂਰ ਤੋਂ। ਇਹ ਸਾਡੇ ਛੋਟੇ ਜਿਹੇ ਘਰ ਦੀ ਛੋਟੀ ਜਿਹੀ ਦੀਵਾਲੀ ਆ। ਅਸੀਂ ਬਹੁਤ ਇੰਜੋਏ ਕੀਤਾ ਆਪਦੀ ਫੈਮਿਲੀ ਨਾਲ। ਆ ਮੇਰੀ ਟਿੱਡੋ ਜੀ ਸਭ ਨੂੰ ਖੁਸ਼ੀਆਂ ਵੰਡਦੀ ਹੋਈ, ਬਹੁਤ ਵਧੀਆ ਲੱਗਿਆ ਦੋਸਤੋ। ਹੋਪ ਆ ਤੁਹਾਡੀ ਵੀ ਦੀਵਾਲੀ ਬਹੁਤ ਵਧੀਆ ਲੰਘੀ ਹੋਊਗੀ। ਅਸੀਂ ਬਹੁਤ ਸੋਹਣੀ ਰੰਗੋਲੀ ਬਣਾਈ ਸੀ, ਰੰਗੋਲੀ ਦੇ ਨਾਲ ਨਾਲ ਅਸੀਂ ਦੀਵੇ ਵੀ ਲਾਏ। ਤੇ ਆ ਮੇਰੀ ਮੰਮੀ ਤੇ ਸੁਣ ਤੁਸੀਂ ਦੋਨਾਂ ਨੂੰ ਜਾਣਦੇ, ਜਾਵੀ ਤੇ ਮੇਰੀ ਘਰ ਵਾਲੀ ਰੂਬੀਆ, ਤੇ ਪਾਪਾ ਨਾਲ ਵੀ ਅਸੀਂ ਥੋੜੀ ਜਿਹੀ ਮਜ਼ਾਕ ਕੀਤੀ। ਚਲੋ ਚੱਲਦੇ ਆ ਆਪਾਂ ਬਾਹਰ, ਬਾਹਰ ਲਾਉਂਦੇ ਹਾਂ ਆਪਾਂ ਦੀਵੇ। ਦੀਵੇ ਨਾਲ ਘਰ ਜਗਮਗ ਜਗਮਗ ਹੋ ਚੁੱਕਿਆ ਸੀਗਾ। ਹੋਪ ਆ ਤੁਹਾਨੂੰ ਵੀ ਆਪਣਾ ਘਰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ। ਹੁਣ ਚਲਾਉਂਦੇ ਆਪਾਂ ਪੜਾਕੇ, ਤੇ ਅੱਜ ਕੱਲ੍ਹ ਕਾਫੀ ਫੇਮਸ ਜਿਹਾ ਹੋ ਰਿਹਾ ਪੜਾਕਾ, ਬਹੁਤ ਦੱਬ ਕੇ ਵੱਜਦਾ ਦੋਸਤੋ, ਕੰਨ ਬੋਲੇ ਕਰ ਦਿੰਦਾ। ਮੇਰੀ ਲਾਡੋ ਨੇ ਪੈਰਾਂ ਨਾਲ ਦੱਬ ਦੱਬ ਕੇ ਪੜਾਕੇ ਵਜਾਏ। ਆਰਿਫ ਦੀ ਆਤਿਸ਼ਬਾਜ਼ੀ ਬਹੁਤ ਉੱਚੀ ਗਈ। ਇੱਕ ਚਲਾਇਆ ਅਨਾਰ, ਕਾਫੀ ਵਧੀਆ ਅਨਾਰ ਸੀਗਾ। ਤੇ ਦੋਸਤੋ ਸਾਰੀ ਫੈਮਿਲੀ ਇਕੱਠੇ ਰਹੇ ਸੀਗੇ, ਅਸੀਂ ਬਹੁਤ ਇੰਜੋਏ ਕੀਤਾ। ਤੇ ਇੱਕ ਇਹ ਇਹ ਸੀਗੀ ਭਮੀਰੀ ਜੀ, ਨਾ ਤਾਂ ਸਮਝ ਆਉਂਦੀ ਸੀ ਚੱਲਦੀ ਹੈ ਕਿ ਰੁਕਦੀ ਹੈ, ਕਦੇ ਰੁਕ ਜਾਇਆ ਕਰੇ, ਕਦੇ ਫੇਰ ਚੱਲ ਪਿਆ ਕਰੇ, ਮੈਨੂੰ ਤਾਂ ਸਮਝ ਹੀ ਨਹੀਂ ਆਈ ਵੀ ਕੀ ਚੀਜ਼ ਹੈਗੀ ਆਹ। ਤਾਂ ਉਦੋਂ ਬਾਅਦ ਇੱਕ ਆਰਿਫ ਨੇ ਅਨਾਰ ਚਲਾਇਆ। ਇਹ ਸੀਗੇ ਜਿਹੜੇ ਪੀਪਣੀਆਂ ਸੀ, ਅਨਾਰ ਵੀ ਨਹੀਂ ਸੀ, ਪੀਪਣੀਆਂ ਜੀਆਂ ਚੱਲੀ ਗਈਆਂ ਆਤਿਸ਼ਬਾਜ਼ੀਆਂ ਜੀਆਂ। ਇਹ ਫੈਮਿਲੀ ਟਾਈਮ ਹੋ ਗਿਆ ਸੀ ਥੋੜਾ ਮੋਟਾ। ਤੇ ਇਹਨਾਂ ਨੇ ਇੱਕ ਨਵੇਂ ਤਰੀਕੇ ਦੀ ਫੁੱਲਝੜੀ ਚਲਾਈ। ਇਹ ਫੁੱਲਝੜੀ ਸੀ ਜਿਹੜੀ ਦੋਸਤੋ ਕਾਫੀ ਅੱਛੀ ਲੱਗੀ ਮੈਨੂੰ ਵੀ, ਵਧੀਆ ਸੀਗਾ। ਪਰ ਇਹਦੇ ਨਾਲ ਕਾਫੀ ਜ਼ਿਆਦਾ ਮੈਨੂੰ ਡਰ ਵੀ ਲੱਗਿਆ ਵੀ ਕਦੇ ਹੱਥ 'ਚ ਨਾ ਚੱਲ ਜੇ। ਤਾਂ ਉਸ ਤੋਂ ਬਾਅਦ ਦੋਸਤੋ ਰੂਬੀਆ ਤੇ ਜਾਵੀ ਨੇ ਵੀ ਚਲਾਈ ਆਤਿਸ਼ਬਾਜ਼ੀ ਜੀ, ਆਹ ਕੀ ਹੁੰਦੀ ਹੈ ਫੁੱਲਝੜੀ ਜੀ। ਤੇ ਇੱਕ ਮੈਨੇ ਚਲਾਇਆ ਸਲੋਮੋ, ਸਲੋਮੋ ਕਾਫੀ ਅੱਛਾ ਆਇਆ। ਤਾਂ ਮੈਨੂੰ ਵੀ ਤੁਸੀਂ ਵੀ ਦੱਸੋ ਦੋਸਤੋ, ਸਲੋਮੋ ਦੇ ਵਿੱਚ ਅਨਾਰ ਤੇ ਆਰਿਫ ਦਾ ਭੰਗੜਾ ਕਿੱਦਾਂ ਦਾ ਲੱਗ ਰਿਹਾ ਹੈਗਾ। ਤਾਂ ਅੱਗੇ ਚੱਲਦੇ ਆਂਗੇ, ਅੱਗੇ ਚੱਲ ਕੇ ਅਸੀਂ ਚਲਾਇਆ ਜਾਂਦੀ ਵਾਰ ਦਾ ਇੱਕ ਵੱਡਾ ਪੜਾਕਾ, ਦੋ ਸੌ ਚਾਲੀ ਸ਼ਾਟ ਆਰਿਫ ਨੇ ਚਲਾਇਆ ਤੇ ਕਾਫੀ ਦੇਰ ਤੱਕ ਚੱਲੀ ਗਿਆ, ਠਾ ਠੂ ਠਾ ਠੂ ਪੜਾਕੇ ਪੈਂਦੇ ਰਹੇ। ਤਾਂ ਬਹੁਤ ਵਧੀਆ ਲੱਗਿਆ, ਇਹ ਕਾਫੀ ਦੇਰ ਤੱਕ ਚੱਲਿਆ। ਤੇ ਨਾ ਇਹ ਜਿੰਨੇ ਵੀ ਚੱਲੇ ਤੇ ਸਾਰੇ ਸ਼ਾਂਤ ਹੋ ਗਏ ਜਦੋਂ ਆ ਚੱਲਿਆ ਆਲੇ ਦੁਆਲੇ ਵੀ ਆਹ ਚੱਲ ਰਿਹਾ ਹੈਗਾ। ਠਾ ਠੂ ਠਾ ਠੂ ਹੁੰਦੀ ਰਹੀ, ਹੁੰਦੀ ਰਹੀ, ਹੁੰਦੀ ਰਹੀ, ਠਾ ਠੂ ਠਾ ਠੂ। ਮੈਂ ਵੀ ਬੋਲਦਾ ਬੋਲਦਾ ਥੱਕ ਗਿਆ ਦੋਸਤੋ, ਪਰ ਇਹ ਠਾ ਠੂ ਹੁਣ ਉਹ ਨਹੀਂ ਹਟੀ ਕਿਉਂਕਿ ਹਜੇ ਤਾਂ ਇਹ ਫਾਸਟ ਫੋਰਵਰਡ ਕੀਤਾ ਹੋਇਆ। ਤਾਂ ਜਾਂਦੇ ਵਾਰੀ ਅਸੀਂ ਇੱਕ ਪੈਰਾਸ਼ੂਟ ਚਲਾਇਆ, ਪੈਰਾਸ਼ੂਟ ਚਲਾ ਕੇ ਅਸੀਂ ਦੀਵਾਲੀ ਨੂੰ ਕੀਤਾ ਅਲਵਿਦਾ। ਤਾਂ ਹੋਪ ਆ ਦੋਸਤੋ ਤੁਹਾਨੂੰ ਸਾਡਾ ਆਹ ਮਿੰਨੀ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ, ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਦਿਓ। ਤਾਂ ਮਿਲਦੇ ਆ ਆਪਾਂ ਨੈਕਸਟ ਵਲੌਗ ਦੇ ਵਿੱਚ। ਟਿਲ then ਸ਼ੁਭ ਰਾਤਰੀ, ਸ਼ੱਬਾ ਖੈਰ, ਖੁਦਾ ਹਾਫਿਜ਼, ਹੈਪੀ ਦੀਵਾਲੀ ਦੋਸਤੋ, ਬਾਏ ਬਾਏ।